ਪਿਓ ਕੀ ਹਾਲ ਚਾਲ ਆ? ਠੀਕ ਹੈ ਸਾਰੇ? ਤੇ ਖੜ ਚੁੱਕ ਤੇ ਅੱਜ ਉਹ ਕਬੂਤਰੀ ਛੱਡੀ ਸੀ ਜਿਹੜੀ ਕੱਲ ਲੈ ਕੇ ਆਏ ਆਪਾਂ, ਥੱਲੇ ਛੱਡੀ ਸੀਗੀ ਉਹ ਵਿਹੜੇ 'ਚ। ਉਹ ਇੱਕ ਕੁ ਮਿੰਟ ਤਾਂ ਬੈਠੀ ਰਹੀ, ਇਸ ਤੋਂ ਬਾਅਦ ਪਤਾ ਨਹੀਂ ਕਿਵੇਂ ਜੁੜ ਗਈ। ਆ ਇੱਥੇ ਫਿਰਦੀ ਆ ਚਿੱਟੀਆਂ ਵਾਲੀ, ਆਪਾਂ ਨੇ ਬਿਠਾ ਕੇ ਛਤਰੀ ਤੇ ਖੁੱਲੀ ਐ, ਬੰਨੀ ਬੰਨੀ ਨਹੀਂ ਹੈਗੀ। ਖੜ ਜੋ ਆ, ਹੁਣ ਤਾਂ ਯਾਰ ਇੱਥੇ ਹੀ ਫਿਰ ਰਹੀ ਸੀ ਦੀ ਬਾਬੇ। ਠੀਕ ਆ, ਬਾਕੀ ਦਿਖਾਉਣੇ ਆ ਮਾੜਾ ਜਿਹਾ। ਭੱਜ ਆਈ ਜੀ ਬਾਬਿਓ, ਆ ਗਈ ਕਬੂਤਰੀ। ਠੀਕ ਹੈ, ਕਾਲੀ ਕਾਂਤ ਆ ਗਿਆ, ਕਾਲੀ ਸਾਤ ਆ ਗਿਆ ਤੇ ਹਰਾ ਟੂਸਾ। ਹਾਂ, ਹੁੰਦੀ ਹੈ ਲੜਦੀ ਲੜਦੀ। ਠੀਕ ਹੈ, ਛਤਰੀ ਤੇ ਆ ਗਈ ਨਾ ਅੱਜ ਸੱਦੀ ਹੋ ਜਮਾਂ, ਮਤਲਬ ਕਿਸੇ ਪਾਸੇ ਪੁੱਛੇ ਨਾ ਡਿੱਗ। ਉਹ ਫਿਰਦੀ ਓਏ। ਇੱਕ ਤਾਂ ਯਾਰ ਆਹ ਚਿੜੀਆਂ ਡਰਾਈ ਜਾਂਦੀਆਂ ਨੇ, ਉਹ ਨਾ ਟਪਾ ਟਪੂ ਦੇਵੇ ਕਬੂਤਰੀ। ਥੱਲੇ ਛੱਡੀ ਤੀ ਬਸ ਵੀ ਚੱਲ ਖੜ ਜੂਗੀ, ਪਤਾ ਨਹੀਂ ਕਿਵੇਂ ਉੱਡ ਗਈ। ਉਹ ਯਾਰ ਜਾ ਸਾਹਮਣੇ ਵਾਲੀ ਕੋਠੀ ਤੇ ਬਹਿ ਜਾ ਯਾਰ, ਜਿੱਥੇ ਟੁੰਡ ਬੈਠਿਆ ਕਰਦੀ ਸੀ ਪਹਿਲਾਂ, ਹਨਾ। ਮੁੜ ਕੇ ਆਪਣਾ ਜਾਨਵਰ ਇਹ ਤੇ ਬੈਠ ਨਹੀਂ ਹੈਗਾ ਕੋਈ ਵੀ। ਫਿਰਦੀ ਬਾਪੇ ਚ ਹੁਣ ਤਾਂ ਜਮੀ ਨੀਵੀਂ ਆ ਗਈ ਸੀ। ਉਹ ਜਾਂਦੀ ਬਾਪੇ। ਦੀਗੀ ਸਮਾਰ ਕੇ ਰੰਗ ਹਰਾ ਟੂਸਾ, ਕਾਲੀ ਕਾਲੀ ਕਾਂਤ ਨਿਕਲ ਜਾਂਦਾ ਮੂੰਹ ਚੋਂ, ਕਿਉਂਕਿ ਆਪਾਂ ਟੁੰਡਾਂ ਨੂੰ ਨਾ ਕਾਲੀਆਂ ਕਾਂਤਰਾਂ ਵਾਲੀ ਟੁੰਡ, ਕਾਲਾ ਸਾਤਾ ਆ ਗਈ। ਇਹ ਪਤਾ ਨਹੀਂ ਕਿੰਨੇ ਕੁ ਵਜੇ ਛੱਡੀ ਸੀਗੀ। ਤਿੰਨ ਜਾਨਵਰ ਬਹਿ ਕੇ ਉੱਡ ਕੇ ਥੱਲੋਂ ਫਿਰ ਛੱਡਤੇ ਸੀਗੇ। ਹੁਣ ਤਾਂ ਮੈਨੂੰ ਲੱਗਦਾ ਬੈਠ ਹੋ ਜਾਂਦਾ। ਠੀਕ ਹੈ, ਉਹ ਕਰਦੀ ਹੈ।
ਮੈਨੂੰ ਲੱਗ ਗਿਆ ਇਹਦਾ ਲੱਛਣ। ਆਪਣੀ ਕੋਠੀ ਤੇ ਬਹਿ ਜੀ ਉੱਤੇ ਮਾਮਟੀ ਤੇ ਨਜ਼ਾਰਾ ਹੀ ਆ ਜੂਗਾ। ਆਇਆ ਪਤੰਦਰ ਦੀ ਏ, 15-20 ਮਿੰਟ ਹੋ ਗਏ ਉਹਨੂੰ ਫਿਰਦੀ ਨੂੰ। ਜਾਂਦੀ ਤਾਂ ਕਿੱਧਰ ਨਹੀਂ, ਬੈਠ ਤਾਂ ਜਾਊਗੀ, ਮੈਨੂੰ ਇੰਨਾ ਪਤਾ। ਇਹ ਵੀ ਡੱਬੀ ਵਰਗੀ ਹੈ ਜਮੀ, ਹਨਾ? ਡੱਬੀ ਪਹਿਲਾਂ ਪਹਿਲਾਂ ਉਡਾਈ ਸੀਗੀ, ਐਂ ਫਿਰੀ ਗਈ ਲੜਦੀ ਨੀਵੇਂ ਨੀਵੇਂ ਜੇ, ਘੰਟਾ ਘੰਟਾ ਕਰ ਗਈ ਤੀ ਟਾਈਮ ਜਿਹਾ। ਇੱਕ ਤਾਂ ਪਤੰਦਰ ਦੀ ਗਾਇਬ ਹੀ ਹੋ ਜਾਂਦੀ ਹੈ, ਪਤਾ ਨਹੀਂ ਜਦੋਂ ਗਾਇਬ ਹੋ ਜਾਂਦੀ ਨਾ, ਐ ਨਹੀਂ ਪਤਾ ਲੱਗਦਾ ਵੀ ਇੱਕ ਤਾਂ ਨੀਵੀਂ ਜਿਹੀ ਹੋ ਕੇ ਸਿੱਧੀ ਜਾਂਦੀ ਐ, ਐ ਨੂੰ ਤਾਂ ਅੱਡੇ ਨੂੰ ਜਾਵੇ ਸਾਡੇ ਵੱਲ ਨੂੰ। ਆ ਫਿਰਦੀ, ਚੱਲ ਉਰੀ ਆ। ਚਲੋ ਆਪਾਂ ਕੋਈ ਨਾ, ਜੇ ਆਉਂਦੀ ਆਉਂਦੀ ਹੈ ਬੈਠਣ ਬੂਠਣ, ਜੇ ਬੈਠਣ ਆਉਂਦੀ ਆ ਜਾਂ ਕੋਠੀ ਤੇ ਕਰਦੀ ਆ ਕੁਛ ਲੱਛਣ, ਫੇਰ ਕਰਾਉਣੇ ਆ ਤੁਹਾਡੇ ਨਾਲ ਸ਼ੌਂਕ। ਬਈ ਇੱਕ ਬੱਚਾ ਉੱਡ ਗਿਆ ਆਪਣਾ, ਪੱਠੀ। ਹੈਂ? ਆ ਦੇ, ਐਂ ਔਖਾ ਲੱਗਦਾ ਨਾ ਕੰਮ। ਇਹ ਨੀਵੇਂ ਜਿਹੇ ਲੰਘ ਜਾਂਦੇ ਨੇ, ਐਂ ਕੀ ਪਤਾ ਲੱਗਦਾ ਕਿੱਧਰ ਕਿੱਧਰ ਨੂੰ ਹੋ ਜਾਣ। ਆਹ ਹੋ ਗਏ ਇਕੱਠੇ ਦੋਨੇ। ਚਲੋ ਬਾਬੇ ਕੋਈ ਨਾ, ਹੁਣ ਤਾਂ ਫਿਰੀ ਜਾਊ ਕਬੂਤਰੀ, ਹੁਣ ਕਿਤੇ ਨਹੀਂ ਆਂਦੀ। ਆਪਾਂ ਦੁੱਧ ਲਈਏ ਜਾ ਕੇ। ਇੱਧਰ ਆ ਸਾਈਕਲ ਹੀ ਦੇਖੋ, ਸਾਈਕਲ ਵਿਚਾਰਾ, ਇਹਨੂੰ ਵੀ ਕੋਈ ਨਾ ਸਮਾਰ ਦਿਆਂ। ਇਹ ਸਮਾਰ ਲਈ, ਠੀਕ ਹੈ, ਕੱਢ ਲਈ ਐਨ। ਬਸ ਜਿਹੜੇ ਸਟਿੱਕਰ ਨੇ ਉਹ ਲਾਉਣੇ ਰਹਿੰਦੇ ਨੇ, ਉਹ ਲਿਆਵਾਂ ਇੱਕ ਦਿਨ। ਟਾਇਰ ਦੇਖੋ, ਆਹ ਟਾਇਰ ਅਲੱਗ, ਉਹ ਟਾਇਰ ਅਲੱਗ, ਪੁਰਾਣਾ ਟਾਇਰ ਉਹ ਤਾਂ ਉਹ ਪਿਆ ਮਗਰ। ਕਾਰਾਗਰੀ ਆ ਬਈ, ਅਸੀਂ ਆਪ ਹੀ ਕਰ ਦਿੰਦੇ ਆ, ਬਸ ਉਹਦੀ ਲੋੜ ਹੀ ਨਹੀਂ ਹੈਗੀ ਪੈਂਚਰ ਵਾਲੀ ਦੁਕਾਨ ਤੇ। ਜਿਹੜੀ ਆਪਣਾ ਯਾਮਾ ਜੀ। ਬਾਬੇ ਬਈ ਡੱਬੀ ਵੀ ਉੱਡ ਗਈ ਜੀ ਆਪਣੀ। ਆ ਫਿਰਦੀ, ਦਿਖਦੀ, ਦਿਖਦੀ, ਦਿਖਦੀ। ਆ ਫਿਰਦੇ ਦੋਨੇ, ਠੀਕ ਆ। ਉਹ ਆ ਫਿਰਦੀ ਕੱਲ੍ਹ ਵਾਲੀ। ਜੋ ਖੜ ਜਾਓ। ਉਹ ਉੱਧਰ ਜੇ ਗਈ ਸੀ, ਕਿੱਧਰ ਵਗ ਗਈ? ਤਾਂ ਮਿੰਟ 'ਚ ਹੀ ਪਤੰਦਰ ਦੀ ਗਾਇਬ ਹੋ ਜਾਂਦੀ ਹੈ ਬੱਬੂ। ਅੱਜ ਟੰਡੋਰੀ ਨਹੀਂ ਉੱਡੇ ਹੈਗੇ, ਡੱਬੀ ਉੱਡ ਗਈ ਬੈਠੀ ਬੈਠੀ। ਲੈ, ਇੱਧਰ ਜੇ ਗਈ ਤੀ ਹੁਣ ਤਾਂ। ਚਲੋ ਕੋਈ ਨਾ। ਆ ਫਿਰਦੀ ਲੈ।
ਆਪਾਂ ਉੱਧਰ ਮੱਥਾ ਮਾਰੀ ਜਾਂਦੇ ਆ। ਆਹ ਨਵੀਂ ਜਿਹੀ ਕਬੂਤਰੀ ਨੂੰ ਘੰਟੇ ਤੋਂ ਵੀ ਵੱਧ ਟਾਈਮ ਹੋ ਗਿਆ, ਹਲੇ ਤੱਕ ਉੱਡੀ ਆਂਦੀ ਆ। ਬਹੁਤ ਭੜਕਾ ਲਈ, ਡੱਬੀ ਤਾਂ ਆ ਗਈ। ਠੀਕ ਹੈ, ਆ ਬੱਚਾ ਵੀ ਨਹੀਂ ਆਇਆ ਹੈਗਾ, ਭੜਕਾਈ ਗਿਆ, ਭੜਕਾਈ ਆ ਫਿਰਦਾ ਬੱਚਾ। ਠੀਕ ਹੈ, ਉਹਨੂੰ ਵੀ ਭੜਕਾਈ ਜਾਂਦਾ, ਆ ਜਾਂਦੀ ਨੀਵੇਂ ਨਾਲ, ਬਹਿੰਦੀ ਨਹੀਂ ਹੈਗੀ ਪਰ। ਠੀਕ ਹੈ, ਚਲੋ ਕੋਈ ਨਾ, ਦੇਖਦੇ ਆ। ਘੰਟੇ ਤੋਂ ਤਾਂ ਵੱਧ ਹੀ ਹੋ ਗਿਆ ਟਾਈਮ, ਬਾਕੀ ਦੇਖਿਆ ਨਹੀਂ ਕਿੰਨੇ ਕਿੰਨੇ ਵਜੇ ਉੱਡੇ ਤੀ। ਠੀਕ ਹੈ, ਚਲੋ ਕੋਈ ਨਾ, ਆਪਣਾ ਚ ਚੌਲੀਆ ਗਰਮੀ ਆ ਗਈ ਭੜਕਾਉਂਦੇ ਭੜਕਾਉਂਦੇ ਬਾਬਿਓ ਜੀ। ਆਓ ਬਾਕੀ ਆ ਆਉਂਦੀ ਬਾਬਿਓ। ਠੀਕ ਹੈ, ਆ ਰਲ ਗਈ ਇਹਦੇ ਨਾਲ। ਚਲੋ ਕੋਈ ਨਾ ਬਾਬੇ, ਜਦੋਂ ਆਉਂਦੇ ਨੇ ਬੈਠਣਾ। ਹਾਂ ਚਲੋ, ਜਦੋਂ ਆਉਣਗੇ ਨੀਵੇਂ ਨੂੰ ਨਾ ਉੱਚੇ ਲੈ ਜਾਂਦਾ ਬੱਚਾ ਆ ਜੀ। ਬਾਬੇ ਆ ਫਿਰਦੀਆਂ ਨੇ ਭਾਈ, ਜਮੀ ਨੀਵੇਂ ਆ ਗਈ। ਆ ਬੱਚਾ ਵੀ ਬਸ ਬੈਠੂਗਾ, ਹੌਲੀ ਹੌਲੀ ਹੋਣ ਲੱਗ ਰਿਹਾ। ਤੇ ਆ ਫਿਰਦੀ ਆ। ਲਓ ਜੀ ਬਾਬਿਓ, ਇਹ ਬੈਠੂ ਨਾ। ਉੱਤੀ ਉਹਦੇ ਉਹ ਫਿਰਦੀ ਆ ਨਵੀਂ ਨਵੀਂ ਪੱਠੀ, ਨਿਊ ਬਲੱਡ। ਕਮੈਂਟ ਕਹਿੰਦੇ ਬੱਚਾ ਕਿੱਥੇ ਗਿਆ? ਉਹ ਦੇਤਾ ਆਪਾਂ ਨੂੰ ਰਾਗ ਨੂੰ ਵਾਪਸ, ਪਤਾ ਨਹੀਂ ਕੀ ਹੋ ਗਿਆ ਸੀ ਉਹਨੂੰ। ਠੀਕ ਹੈ, ਉਹ ਤਾਂ ਠੀਕ ਫਿਰਦਾ ਉਹਨਾਂ ਦੇ ਘਰੇ ਹੁਣ ਤਾਂ, ਆਪਣੇ ਤਾਂ ਘੁੰਮਣੀ ਲੱਗ ਗਿਆ ਸੀ ਕਰਨ। ਚੱਲ ਆ ਜਾਂਦਾ, ਉਹ ਚੁਰਦੀ ਫਿਰਦੀ ਆ, ਇਹ ਥੱਕੀ ਨਹੀਂ ਹੈਗੀ ਅੱਜ। ਉਹ ਕਹਿੰਦੇ ਮੈਂ ਸਾਡੇ ਲਈ ਵੀ ਉੱਡੀ ਨਹੀਂ ਯਾਰ, ਵੱਡਾ ਪੈਂਦਾ ਉੱਧਰ ਹਨਾ, ਆਪਣੇ ਪਿੰਡ 'ਚ ਬਹੁਤ ਜਣਿਆਂ ਦੇ ਕਬੂਤਰ ਰੱਖੇ ਹੋਏ ਨੇ, ਇੱਧਰ ਹਿੱਲ ਹੁੱਲ ਜਾਂਦੀ ਆ। ਕਹਿੰਦਾ ਵੀ ਤੂੰ ਲੈ ਜਾ, ਤੂੰ ਉਡਾ ਕੇ ਦੇਖ ਲਾ। ਆਪਾਂ ਲੈ ਗਏ ਜੀ, ਦੇਖ ਲਈ ਆਪਾਂ ਨੇ ਕਰਾ ਕੇ ਇਹਦੀ ਉਡਾਰੀ ਉਡਾਈ। ਲਓ ਜੀ ਬਾਬਿਓ, ਆਪਾਂ ਉਰੀ ਬੈਠੇ ਆ, ਇੱਧਰ ਅਨੁਰਾਗ ਵੀ ਆ ਗਿਆ ਸੀ। ਉਹ ਆ ਗਈ ਕਬੂਤਰੀ ਆਪਣੀ, ਜਮਾਂ ਸਿੱਧੀ ਆ ਗਈ ਛਤਰੀ ਤੇ। ਉਹ ਬੈਠੀ ਆ ਬਾਬਿਓ।
ਬਹੁਤ ਵਧੀਆ ਉੱਡੀ। 9:40 ਦਾ ਟਾਈਮ ਹੋ ਗਿਆ, ਪਤਾ ਨਹੀਂ ਕਿੰਨੇ ਕੁੰਨੇ ਵਜੇ ਉੱਡ ਗਈ ਸੀ। 2 ਘੰਟੇ ਤਾਂ ਉੱਡ ਗਈ ਮੈਨੂੰ ਲੱਗਦਾ, ਬਹੁਤ ਆ। ਚੱਲ ਪਹਿਲੀ ਵਾਰ ਉਡਾਈ ਆ। ਦੇਖਦੇ ਇਹਨੂੰ, ਕੱਢਦੇ ਆ, ਲਾਵਾਂਗੇ ਇਹਨੂੰ ਪਾਣੀ, ਪੰਜ ਕਟਾਈਆਂ ਜਿਹੀਆਂ ਕਰਾ ਕੇ। ਚੱਲ ਬਈ। ਆਪੇ ਛਤਰੀ ਤੇ ਬਹਿੰਦੀ ਬਹਿੰਦੀ ਕਬੂਤਰੀ ਉਹ ਬਹਿ ਗਈ ਨਿੰਮ 'ਚ, ਉਹ ਬੈਠੀ ਆ। ਇਹ ਉਹ ਬੈਠੀ ਆ ਜੀ, ਦੀਂਹਦੀ ਸਾਨੂੰ ਚਿੱਟੀ ਚਿੱਟੀ, ਠੀਕ ਹੈ। ਹੁਣ ਇੱਧਰ ਆਪਾਂ ਡੱਬੀ ਛੱਡ ਰੱਖੀ ਆ, ਬੈਠੀ ਆ, ਆ ਜੂਗੀ ਦੇਖ ਕੇ। ਤਿੰਨ ਆਪਣੇ ਉੱਡ ਗਏ, ਠੀਕ ਹੈ, ਬੈਠੇ ਬੈਠੇ। ਠੀਕ ਹੈ, ਇਹਨੂੰ ਲਾਉਂਦੇ ਬਸ, ਤਾਰਦੇ ਤਾਰਦੇ ਉੱਡ ਗਏ। ਜੀ ਬਾਬਿਓ, ਕਬੂਤਰੀ ਤਾਰ ਲਿਆਂਦੀ ਪਿੰਜਰੇ ਦੇ ਵਿੱਚ, ਤਾੜਤੀ। ਠੀਕ ਹੈ, ਕਰ ਲਈ ਗਿੱਲੀ ਅੰਦਰੋਂ ਕੱਪੜਾ। ਅੱਜ ਵਧੀਆ ਜ਼ੋਰ ਜਿਹਾ ਲਾਇਆ ਪਹਿਲੇ ਪਹਿਲੇ ਦਿਨ ਇਹਨੇ ਵਿਚਾਰੀ ਨੇ। ਪਹਿਲੀ ਉਡਾਈ ਬਹੁਤ ਘੈਂਟ ਉੱਡੀ ਆ, ਬਾਹਲੀ ਘੈਂਟ ਆ ਨਾ। ਐਂ ਫਿਰੀ ਗਈ ਪਤੰਦਰ ਦੀ ਇਕੱਲੀ, ਉਹ ਕਦੇ ਕਿੱਧਰ ਲੰਘ ਗਈ, ਕਦੇ ਕਿੱਧਰ। ਚਲੋ ਇਹਨੂੰ ਪਾਉਣੇ ਆ ਬਦਾਮ, ਉਹ ਛੋਲੇ। ਤਾਂ ਲਓ ਜੀ ਬਾਬੇ, ਇਹਨੂੰ ਮੈਂ ਕਿਹਾ ਛੱਡ ਦਈਏ, ਖੁੱਡੇ ਵਿੱਚ ਛੱਡ ਆਈਏ। ਤਾਂ ਗਰਮੀ ਬਾਹਲੀ ਆ ਯਾਰ, ਕੀ ਕਰੀਏ? ਪਤਾ ਨਹੀਂ ਕਿੰਨਾ ਕਿੰਨਾ ਡਿਗਰੀ ਟੈਂਪਰੇਚਰ ਆ ਹੋਣਾ ਮੇਰੇ ਹਿਸਾਬ ਨਾਲ ਤਾਂ। ਚਲੋ ਸਾਰੇ ਛੋਲੇ ਖੰਡਿਆ ਤੇ ਖਾਂਦੀ ਨਹੀਂ ਬਾਸ। ਚੱਲ ਉਧਰ। ਹਾਂ, ਸਿਆਣੀ ਕੁੜੀ। ਠੀਕ ਆ ਬਾਬਿਓ, ਇਹ ਤਾਂ ਵਾੜਤੀ ਅੰਦਰ, ਬਸ ਆਪਦਾ ਦਾਣਾ ਪਾਣੀ ਖਾ ਲੂਗੀ। ਪਿੰਜਰਾ ਇੱਥੇ ਹੀ ਰੱਖ ਦਈਏ। ਤੇ ਉਹ ਕਬੂਤਰੀਆਂ ਦਾ ਪਤਾ ਨਹੀਂ ਹੈਗਾ ਕਿੱਧਰ ਕੁੱਧਰ ਉੱਚੇ ਉੱਚੇ ਵਗ ਜਾ ਰਹੀਆਂ ਨੇ ਮੈਨੂੰ ਲੱਗਦਾ। ਬਾਬੇ ਬਈ, ਪਹਿਲਾਂ ਬਲੌਗ ਆਪਾਂ ਕਰਨਾ ਭੁੱਲ ਜਾਂਦੇ ਆ, ਹਨਾ। ਤੇ ਹੁਣ ਕਰਦੇ ਆ ਬਸ। ਸਾਰੇ ਜਾਨਵਰ ਹੋ ਗਏ ਸੀ ਅੱਜ ਪੈਕਅਪ, ਪਿਕਅਪ ਜਾਂ ਪੈਕਅਪ, ਪਤਾ ਨਹੀਂ ਕੀ ਕਹਿੰਦੇ ਨੇ। ਆਹ ਬੈਠੇ ਨੇ ਪੰਜ ਦੇ ਪੰਜ, ਠੀਕ ਆ ਬਈ। ਡੱਬੀ ਨੇ ਕਿ ਮੂੰਹ ਵੱਟ ਰੱਖਿਆ, ਕਿਹੜਾ ਉੱਡ ਕੇ ਆਈ ਆ। ਲੜ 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 ਪਾਉਂਦੇ ਨੇ ਇੱਕ ਤਾਂ। ਤੇ ਦਾਣੇ ਲਿਆਈਏ ਜੋ ਇਹਨਾਂ ਵਾਸਤੇ। ਤੇ ਜਿਹੜੇ ਅੱਜ ਆਹ ਪੱਠੇ ਜੋ ਟਿਕਾਈ ਆ, ਬਹੁਤ ਘੈਂਟ ਉੱਡੀ ਆ। ਬਸ ਥੋੜਾ ਜਿਹਾ ਹੋਰ ਪਾਣੀ ਬਹੁਤ। ਆਥਣ ਦਾ ਟਾਈਮ ਹੋ ਗਿਆ।
ਖਾ ਲਓ ਝੋਟੇ ਝੋਟੀ। ਠੀਕ ਆ, ਆਪੇ ਖਾ ਲੈਣਗੇ। ਇਹਨੂੰ ਲਾ ਦਿੰਦੇ ਹਾਂ। ਚਲੋ ਬਾਬਾ, ਕੋਈ ਨਾ, ਮਿਲਦੇ ਆ ਕਿਸੇ ਨਵੇਂ ਬਲੌਗ ਦੇ ਨਾਲ। Bye bye.